ਅੰਮ੍ਰਿਤਸਰ ਦੇ ਹਲਕਾ ਅਟਾਰੀ ਦੇ ਪਿੰਡ ਕੱਲੇਵਾਲ ਵਿਖੇ ਐਮਐਲਏ ਜਸਵਿੰਦਰ ਸਿੰਘ ਰਮਦਾਸ ਨੇ ਨਵੀਂ ਪੰਚਾਇਤ ਨਾਲ ਕੀਤੀ ਮੁਲਾਕਾਤ ਅਤੇ ਸੁਣੀਆਂ ਸਮੱਸਿਆਵਾਂ, ਮੌਕੇ ਤੇ ਹੱਲ ਵੀ ਕੀਤੇ। ਇਸ ਮੌਕੇ ਤੇ ਸਰਪੰਚ ਗੁਰਵੈਲ ਸਿੰਘ ਨੇ ਐਮਐਲਏ ਜਸਵਿੰਦਰ ਸਿੰਘ ਨੂੰ ਸਰੋਪੇ ਪਾ ਕੇ ਸਨਮਾਨਿਤ ਕੀਤਾ। ਉਹਨਾਂ ਦੇ ਨਾਲ ਰਾਜਵਿੰਦਰ ਸਿੰਘ ਰਾਜੂ, ਮੈਂਬਰ ਜਸਵੀਰ ਸਿੰਘ, ਸਰਬਜੋਤ ਸਿੰਘ, ਭੁਪਿੰਦਰ ਸਿੰਘ, ਮੈਂਬਰ ਗੁਰਪ੍ਰੀਤ ਸਿੰਘ, ਸਰਪੰਚ ਜਠੋਲ ਮਾਨ, ਸਰਪੰਚ ਅਨਮੋਲਕਦੀਪ ਸਿੰਘ, ਬਲਾਕ ਪ੍ਰਧਾਨ ਡਾਕਟਰ ਮਨਦੀਪ ਸਿੰਘ ਚੀਚਾ ਅਤੇ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਹਾਜ਼ਰ ਸਨ।
ਸਭ ਤੋਂ ਪਹਿਲਾਂ ਫਤਿਹ ਪ੍ਰਮਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੱਲੇਵਾਲ ਗ੍ਰਹਿ ਵਿਖੇ ਸਰਦਾਰ ਲਖਵਿੰਦਰ ਸਿੰਘ ਦੇ ਘਰ ਮੌਜੂਦਾ ਪੰਚਾਇਤ ਕੱਲੇਵਾਲ, ਸਰਪੰਚ, ਪੰਚ, ਨੰਬਰਦਾਰ, ਚੌਂਕੀਦਾਰ, ਸਾਰੇ ਹੀ ਜਿੰਨਾ ਅਹੁਦੇਦਾਰ ਆ ਪਹੁੰਚੇ ਆ ਤੇ ਅੱਜ ਹਰਮਨ ਪਿਆਰੇ ਆਪਣੇ ਹਲਕੇ ਦੇ, ਅਟਾਰੀ ਹਲਕੇ ਦੇ ਐਮਐਲਏ ਸਾਹਿਬ ਸਰਦਾਰ ਜਸਵਿੰਦਰ ਸਿੰਘ ਜੀ ਰਮਦਾਸ, ਉਹ ਕੱਲੇ ਵਾਲੇ ਪਹੁੰਚ ਕੇ ਜਿਹੜੀ ਨਵੀਂ ਬਣੀ ਚੁਣੀ ਪੰਚਾਇਤ ਆ ਉਹਨਾਂ ਨੂੰ ਵਧਾਈ ਦਿੱਤੀ ਆ ਤੇ ਉਹਨਾਂ ਦਾ ਜਿਹੜੇ ਕੰਮ ਕਾਜ ਵਿਕਾਸ ਬਾਰੇ ਯਕੀਨੀ ਤੇ ਯਕੀਨ ਯਕੀਨੀ ਕਰਨ ਲਈ ਉਹਨਾਂ ਨੂੰ ਇਹ ਪ੍ਰੇਰਣਾ ਦਿੱਤੀ ਆ। ਅਸੀਂ ਇਸ ਕਰਕੇ ਇਹਨਾਂ ਸਾਰਿਆਂ ਨੂੰ ਸਾਡੀ ਪਾਰਟੀ ਵੱਲੋਂ, ਕੱਲੇਵਾਲ ਦੀ ਸ- ਸਮੂਹ ਪੰਚਾਇਤ ਵੱਲੋਂ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਚਾਇਤ ਵੱਲੋਂ, ਮੈਂਬਰਾਂ ਵੱਲੋਂ ਕਿਹੜੇ ਕਿਹੜੇ ਕੰਮ ਰੱਖੇ ਗਏ ਐਮਐਲਏ ਸਾਹਿਬ ਅੱਗੇ?
ਐਮਐਲਏ ਸਾਹਿਬ ਅੱਗੇ ਜੀ ਇਹਨਾਂ ਲਿਖੇ ਆ ਕੰਮ ਇਨ- ਇਸ ਗੱਲ ਦਾ ਵੀ ਸ਼ਾਨ ਘਾਟ ਪਏ ਜਿਹੜੇ ਆਪਣੇ ਛੱਪੜਾਂ ਦਾ, ਗਲੀਆਂ ਨਾਲੀਆਂ ਦਾ, ਜਿੰਨਾ ਵੀ ਹੈਗਾ ਵਿਕਾਸ ਸਾਰਾ ਹੀ ਆਪਾਂ ਗਰੁੱਪ ਦੇ ਵਿੱਚ, ਬਾਹਰ ਦੀ ਫਿਰਨੀ ਵੀ ਆ, ਉਹ- ਉਹਦਾ ਵੀ ਸੁਣ ਚ ਆਇਆ।
ਗਲੀਆਂ ਨਾਲੀਆਂ, ਬਾਹਰ ਦੇ ਰੋਡ,
ਉਹ ਤਾਂ ਸਾਡਾ ਐਸਟੀਮੇਟ ਬਣ ਗਿਆ ਜੀ, ਲੈ ਕੇ
ਐਸਟੀਮੇਟ ਬਣ ਗਿਆ ਜੀ।
ਅੱਛਾ ਜੀ, ਮਿਲ ਕੇ ਲੈ ਗਏ ਆ?
ਹਾਂਜੀ, ਲੈ।
ਲਓ, ਚੜ੍ਹਦੀ ਕਲਾ।
ਐਮਐਲਏ ਸਾਹਿਬ ਵੱਲੋਂ ਕੀ ਭਰੋਸਾ ਦਵਾਇਆ ਗਿਆ?
ਐਮਐਲਏ ਸਾਹਿਬ ਨੂੰ ਭਰੋਸਾ ਇਹੋ ਦਵਾਇਆ ਗਿਆ ਵੀ ਤੁਹਾਨੂੰ ਕੋਈ ਉਹ- ਉਹਨਾਂ ਵੱਲੋਂ ਕੋਈ ਸ਼ਿਕਾਇਤ ਨਾ ਆਊਗੀ, ਜਦੋਂ ਵੀ ਮਰਜ਼ੀ ਫੋਨ ਕਰਨ, ਜਦੋਂ ਮਰਜ਼ੀ ਉਹਨਾਂ ਨੂੰ ਬੁਲਾਉਣ, ਉਹ ਹਾਜ਼ਰ ਹੋਣਗੇ ਉਸੇ ਵੇਲੇ।